ਦੇਸ਼ ਦੇ ਉਨਾਸੀਵੇਂ ਆਜ਼ਾਦੀ ਦਿਹਾੜਾ ਅੱਜ ਨਗਰ ਕੌਂਸਲ ਜੰਡਿਆਲਾ ਗੁਰੂ ਵਿਖੇ ਨਗਰ ਕੌਂਸਲ ਦੇ ਪ੍ਰਧਾਨ ਸੰਜੀਵ ਕੁਮਾਰ ਲਵਲੀ ਵੱਲੋਂ ਤਿਰੰਗਾ ਝੰਡਾ ਲਹਿਰਾ ਕੇ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦੇ ਮਾਤਾ ਸੁਰਿੰਦਰ ਕੌਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਤੇ ਸਮੂਹ ਦੇਸ਼ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਵਧਾਈ ਦਿੱਤੀ ਗਈ। ਇਸ ਮੌਕੇ ਡੀਐਸਪੀ ਰਵਿੰਦਰ ਸਿੰਘ, ਐਸਐਚਓ ਮੁਖਤਿਆਰ ਸਿੰਘ, ਨਰੇਸ਼ ਪਾਠਕ, ਸਰਬਜੀਤ ਸਿੰਘ ਡਿੰਪੀ, ਸਤਿੰਦਰ ਸਿੰਘ, ਸੁਨੈਨਾ ਰੰਧਾਵਾ, ਐਸਡੀਓ ਸੁਖਜੀਤ ਸਿੰਘ, ਵਿਜੇ ਕੁਮਾਰ ਮੱਟੀ, ਅਸ਼ਵਨੀ ਕੁਮਾਰ, ਅਵਤਾਰ ਸਿੰਘ ਕਾਲਾ, ਆਤਮਾ ਰਾਮ, ਰਜਨੀਸ਼ ਜੈਨ ਚਾਂਦ ਜਵੈਲਰਸ, ਗੁਲਸ਼ਨ ਕੁਮਾਰ, ਪ੍ਰਿੰਸ ਜੈਨ, ਮੈਡਮ ਸਰਬਜੀਤ ਕੌਰ, ਮੋਹਿੰਦਰਪਾਲ, ਸਰਪੰਚ ਪਰਮਜੀਤ ਸਿੰਘ, ਹਰਪ੍ਰੀਤ ਸਿੰਘ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਸਨ।
ਚੁਕੇ ਭੂਖ ਪਿਆਸ, ਸਤਿਗੁਰ ਮਿਲਿਐ ਜਲ ਪਾਈਐ। ਚੁਕੇ ਭੂਖ ਪਿਆਸ, ਬਿਨ ਬੋਲਿਆ ਸਭ ਕਿਛ ਜਾਣਦਾ, ਬਿਨ ਬੋਲਿਆ ਸਭ ਕਿਛ ਜਾਣਦਾ। ਸਭ ਕਿਛ ਜਾਣ, ਬਿਨ ਬੋਲਿਆ। ਸਗਲੀ ਧਰਤੀ ਆਸ ਬਬੀਹਾ, ਸਗਲੀ ਧਰਤੀ ਊੜ ਚੜੇ ਆਕਾਸ, ਸਭ ਕਿਛ ਜਾਣਦਾ, ਬਿਨ ਬੋਲਿਆ। ਦੇਸ਼ ਹਮਾਰਾ ਭਾਰਤ ਜਿਸ ਕਾ ਨਾਮ, ਧਰਤੀ ਅੰਬਰ ਪਰਬਤ ਨਦੀਆਂ ਹੈ ਜੋ ਇਸਕੀ ਸ਼ਾਨ। ਸਵਰਗ ਸੇ ਸੁੰਦਰ ਦੇਸ਼ ਹਮਾਰਾ ਭਾਰਤ ਜਿਸ ਕਾ ਨਾਮ।
ਧਰਤੀ ਅੰਬਰ ਪਰਬਤ ਨਦੀਆਂ ਹੈ ਜੋ ਇਸਕੀ ਸ਼ਾਨ।
ਥੱਲੇ ਕਰ ਲਓ, ਥੱਲੇ ਕਰ ਲਓ।
ਅ, ਸਭ ਤੋਂ ਪਹਿਲਾਂ ਤੇ ਇਸ ਆਜ਼ਾਦੀ ਦਿਵਸ ਦੀ ਤੁਹਾਨੂੰ ਸਾਰਿਆਂ ਨੂੰ ਔਰ ਪੂਰੇ ਸ਼ਹਿਰ ਨਿਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਰਦਾਰ ਹਰਭਜਨ ਸਿੰਘ ਈਟੀਓ ਜੀ, ਜਿਹੜੇ ਕਿ ਇਸ ਵੇਲੇ ਪਟਿਆਲੇ ਨੇ, ਔਰ ਉਹਨਾਂ ਦੇ ਅ, ਅ- ਆਦੇਸ਼ਾਂ ਅਨੁਸਾਰ ਅਸੀਂ ਸਾਰੇ ਹੀ ਇੱਥੇ ਇਕੱਠੇ ਹੋਏ ਹਾਂ। ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਔਰ ਉਹਨਾਂ ਦੇ ਪਰਿਵਾਰ ਦੇ ਸਾਰੇ ਹੀ ਮੈਂਬਰ, ਉਹਨਾਂ ਦੀ ਸਾਰੀ ਹੀ ਟੀਮ ਸਾਰੀ ਹੀ ਇੱਥੇ ਪੰਦਰਾਂ ਅਗਸਤ ਦੇ ਅਵਸਰ ਤੇ ਇੱਥੇ ਅ, ਆਈ ਹੈ ਔਰ ਸਾਰੇ ਹੀ ਦੇਸ਼ ਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਧੰਨਵਾਦ ਕਰਦੀ ਹੈ। ਔਰ ਜਿਹੜੇ ਸਾਡੇ ਸ਼ਹੀਦ ਹੋਏ ਆ, ਬਲੀ ਅ, ਸਾਡੇ ਭੈਣ ਭਰਾ ਜਿਹੜੇ ਜਿਨ੍ਹਾਂ ਨੇ ਬਹੁਤ ਹੀ ਉਦਮ ਕਰਕੇ ਸਾਨੂੰ ਇਹ ਆਜ਼ਾਦੀ ਦਵਾਈ ਹੈ, ਉਹਨਾਂ ਦੀ ਸ਼ਹੀਦੀ ਨੂੰ ਅਸੀਂ ਸਲਾਮ ਕਰਨ ਪਹੁੰਚੇ ਹਾਂ, ਜਿਨ੍ਹਾਂ ਸਦਕਾ ਕਿ ਸਾਨੂੰ ਆਜ਼ਾਦੀ ਮਿਲੀ ਹੈ। ਸੋ ਅਸੀਂ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਉਹਨਾਂ ਨੇ ਬਲੀਦਾਨ ਦੇ ਕੇ ਸਾਨੂੰ ਆਜ਼ਾਦੀ ਤੇ ਦਵਾ ਦਿੱਤੀ, ਪਰ ਅਸੀਂ ਜਿੱਥੇ ਜਿੱਥੇ ਜਿਹੜੀ ਜਿਹੜੀ ਸਾਨੂੰ ਜ਼ਿੰਮੇਵਾਰੀ ਮਿਲੀ ਹੈ, ਅਸੀਂ ਉਹਨਾਂ ਨੂੰ ਪੂਰੇ ਨਿਭਾਈਏ। ਔਰ ਜ਼ਿਆਦਾ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ ਕਿ ਤੁਹਾਨੂੰ ਉਹਨਾਂ ਵਾਂਗਰ ਸ਼ਹੀਦੀਆਂ ਪਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉਹ ਆਪਣਾ ਕੰਮ ਕਰ ਚੁੱਕੇ ਨੇ। ਸਿਰਫ ਤੁਸੀਂ ਜਿੱਥੇ ਜਿੱਥੇ ਹੈਗੇ ਹੋ, ਆਪਣਾ ਕੰਮ ਲਗਨ ਔਰ ਇਮਾਨਦਾਰੀ ਨਾਲ ਬ- ਨਿਭਾਓ, ਤਾਂ ਜੋ ਅਸੀਂ ਦੇਸ਼ ਨੂੰ ਜਿ- ਜਿਨ੍ਹਾਂ ਨੇ ਕਿ ਉਹਨਾਂ ਨੂੰ ਤਰੱਕੀਆਂ ਦਾ ਸੁਪਨਾ ਦੇ ਕੇ ਉਹਨਾਂ ਨੇ ਆਪਣੀ ਬਲੀ ਅ, ਬਲੀਦਾਨ ਦਿੱਤਾ ਆਪਣਾ, ਉਸ ਨੂੰ ਹੋਰ ਉਚਾਈਆਂ ਤੇ ਲੈ ਕੇ ਜਾਈਏ ਤੇ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਇਸ ਤਰੀਕੇ ਨਾਲ ਭੇਟ ਕਰੀਏ ਕਿ ਅਸੀਂ ਆਪਣੇ ਹਿੰਦੁਸਤਾਨ ਨੂੰ ਉੱਚੀਆਂ ਤਰੱਕੀਆਂ ਤੇ ਲੈ ਕੇ ਜਾਈਏ।
ਸੁਖਵਿੰਦਰ ਸਿੰਘ ਸੋਢੀ, ਮੇਰੇ ਵੱਡੇ ਭਾਜੀ ਆਤਮਾ ਸਿੰਘ ਜੀ,
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਅੱਜ
ਪ੍ਰਿੰਸੀਪਲ ਜੀ ਰਕੇਸ਼ ਕੁਮਾਰ, ਕਮਲ ਵਿਰਕ ਜੀ, ਪ੍ਰਿੰਸੀਪਲ ਸਰਦਾਰ ਜਸਬੀਰ ਸਿੰਘ ਜੀ, ਗੋਪਾਲ ਵਿਰਕ ਜੀ, ਨਰਾਇਣ ਹੋਟਲ ਜੀ, ਡੀਐਸਪੀ ਸਾਹਿਬ, ਊਸ਼ਾ ਮਸ਼ੀਨਾਂ ਵਾਲੇ ਚਰਨ ਸਿੰਘ ਐਂਡ ਸਨ, ਸੋਨੂ ਭਾਜੀ, ਸੋਨੂ ਪ੍ਰਧਾਨ ਜੀ ਸਾਡੇ ਜੋਤੀ ਤੋਂ, ਤੇ ਜੱਜ ਸ਼ਰਮਾ ਵਾਧੂ ਸਮਾਜ ਪ੍ਰਧਾਨ ਨੇ ਸਾਡੇ ਕੋਲ ਜੀ ਉਹਨਾਂ ਦੇ ਸਹੀ ਬੱਚੇ ਭੇਜੇ, ਬਹੁਤ ਬਹੁਤ ਉਹਨਾਂ ਦਾ ਧੰਨਵਾਦ।
ਭਾਰਤ ਦੇਸ਼ ਦੇ ਸੁਤੰਤਰਤਾ ਦਿਵਸ ਦੇ ਉਨਾਸੀਵੇਂ ਸੁਤੰਤਰਤਾ ਦਿਵਸ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਨਗਰ ਕੌਂਸਲ ਜੰਡਿਆਲਾ ਗੁਰੂ ਵੱਲੋਂ। ਅੱਜ ਸਮੁੱਚੀ ਨਗਰ ਕੌਂਸਲ ਵੱਲੋਂ ਜੀ ਆਇਆਂ ਨੂੰ ਜਿੰਨੇ ਵੀ ਇੱਥੇ ਮਹਿਮਾਨ ਆਏ ਨੇ, ਤੇ ਮੈਂ ਨਗਰ ਕੌਂਸਲ ਦੇ ਸਮੁੱਚੇ ਸਟਾਫ ਵੱਲੋਂ ਫਿਰ ਜੀ ਆਇਆਂ ਨੂੰ ਕਹਿੰਦਾ, ਬਹੁਤ ਬਹੁਤ ਮੁਬਾਰਕਾਂ ਦਿੰਦਾ। ਤੇ ਮੇਰੀ ਇੱਕ ਛੋਟੀ ਜਿਹੀ ਅਪੀਲ ਆ ਸ਼ਹਿਰ ਵਾਸੀਆਂ ਨੂੰ, ਪੰਜਾਬ ਸਰਕਾਰ ਵੱਲੋਂ ਪ੍ਰਾਪਰਟੀ ਟੈਕਸ ਦੇ ਉੱਪਰ ਓ ਟੀ ਐਸ ਸਕੀਮ ਚੱਲ ਰਹੀ ਹੈ, ਜਿਹੜੀ ਕਿ ਤੀਹ ਅੱਠ ਤੱਕ ਆ।
ਜੀ ਬੋਲੋ। ਅਗਲਾ ਜੀ ਆਈਟਮ ਹੈ, ਇਹ ਬੱਚੇ ਜੀ ਸੇਂਟ ਸੋਲਜਰ ਨਾਈਨ
ਜਿੰਨੇ ਵੀ ਡਿਫਾਲਟਰ ਨੇ, ਉਹ ਆਪਣਾ ਵਿਦਆਊਟ ਜੁਰਮਾਨੇ ਤੋਂ, ਵਿਦਆਊਟ ਕਿਸੇ ਵੀ ਵਿਆਜ ਦੇ ਉੱਤੋਂ ਆਪਣਾ ਪ੍ਰਾਪਰਟੀ ਟੈਕਸ ਦੇ ਸਕਦੇ ਨੇ।
ਜਿਨ੍ਹਾਂ ਨੇ ਕੱਲੇ ਕੱਲੇ ਬੱਚਿਆਂ ਦੇ ਰਾਸ਼ਟਰੀ ਗਾਇਨ ਬੱਚੇ ਦਾ ਨਾਮ ਲੈਂਦਾ ਸੀ, ਜਿਹਨਾਂ ਦੇ ਬੱਚੇ ਸੀਗੇ ਸਰਕਾਰੀ ਐਲੀਮੈਂਟਰੀ ਸਕੂਲ ਬੱਚੇ ਸਾਰੇ ਬੱਚੇ ਬੜੇ
ਤੇ ਦੂਸਰਾ, ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਸ਼ਹਿਰ ਵਿੱਚ ਸਾਫ਼ ਸਫਾਈ ਦਾ ਨਗਰ ਕੌਂਸਲ ਨੂੰ ਸਹਿਯੋਗ ਦੇਣ।
ਬੜਾ ਹੀ ਸੋਹਣਾ ਆਪ ਨੂੰ ਸੌਂਗ ਆਪ ਨੇ ਸਾਂਝਾ ਕੇ ਗਏ।
ਪਹਿਲੋਂ ਵੀ ਨਗਰ ਕੌਂਸਲ ਨੂੰ ਸਹਿਯੋਗ ਮਿਲ ਰਿਹਾ ਆ, ਤਾਂ ਸਮੁੱਚੀ ਨਗਰ ਕੌਂਸਲ ਵੱਲੋਂ, ਸਮੁੱਚੇ ਅਧਿਕਾਰੀਆਂ ਕਰਮਚਾਰੀਆਂ ਵੱਲੋਂ, ਸਮੁੱਚੀ ਪ੍ਰੈਸ ਨੂੰ, ਸਾਰੇ ਸ਼ਹਿਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਸਾਰੇ ਸਾਡੇ ਬਹੁਤ ਸਤਿਕਾਰਯੋਗ ਪ੍ਰਿੰਸੀਪਲ ਗੁਰਜੀਤ ਸਿੰਘ ਜੀ, ਸਾਡੇ ਰੋਹਨ ਭਾਜੀ, ਰਾਜਿੰਦਰ।